ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਟ੍ਰੈਫਿਕ ਨੂੰ ਜਾਮ ਨਾ ਕੀਤਾ ਜਾਵੇ, ਲੋਕਾਂ ਨੂੰ ਜਿਹੜਾ ਹੈ ਪਰੇਸ਼ਾਨ ਨਾ ਕੀਤਾ ਜਾਵੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਉਹ ਪਟਿਆਲਾ ਤੋਂ ਆਉਣ ਵਾਲੇ ਜਿਹੜੇ ਲੋਕ ਨੇ, ਉਹ ਵਾਇਆ ਚੌਰਾ ਰੋਡ ਘਨੌਰ ਰਾਹੀਂ, ਵਾਇਆ ਬਹਾਦਰਗੜ੍ਹ ਰੋਡ, ਵਾਇਆ ਜਿਹੜਾ ਹੈਗਾ ਅਗਲੀ ਜਿਹੜੀ ਰੋਡ ਹੈ ਉੱਥੋਂ ਘਨੌਰ ਦੇ ਏਰੀਏ ਵਿੱਚ ਜਾਂਦੇ ਹੋਏ ਹਰਿਆਣੇ ਦੇ ਵਿੱਚ ਜਾਣ, ਉਹ ਰਸਤੇ ਖੁੱਲੇ ਹੋਏ ਨੇ। ਬਿਲਕੁਲ, ਹਰਿਆਣਾ ਵਾਲੇ ਸਵੇਰ ਦਾ ਬੰਦ ਕੀਤਾ ਹੋਇਆ ਦੋਨੋਂ ਪਾਸਿਓਂ, ਤਾਂ ਉਧਰ ਕੋਈ ਵੀ ਸਿੰਗਲ ਸਾਈਕਲ ਵੀ ਨਹੀਂ ਜਾ ਰਿਹਾ। ਅਸੀਂ ਸਵੇਰ ਦੇ 8 ਵਜੇ ਦੇ ਡਿਊਟੀ ਨਿਭਾ ਰਹੇ ਹਾਂ।
ਕਿਸਾਨਾਂ ਦੇ ਵੱਲੋਂ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ। ਸਰ, ਕਿਸਾਨਾਂ ਦੇ ਵੱਲੋਂ ਮਾਰਚ ਕੱਢਿਆ ਜਾ ਰਿਹਾ, ਤੁਹਾਡੇ ਨਾਲ ਗੱਲਬਾਤ ਹੋਈ ਆ, ਕਿਸ ਤਰੀਕੇ ਦਾ ਰੂਟ ਦਿੱਤਾ ਗਿਆ ਜੀ?
ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਟ੍ਰੈਫਿਕ ਨੂੰ ਜਾਮ ਨਾ ਕੀਤਾ ਜਾਵੇ, ਲੋਕਾਂ ਨੂੰ ਜਿਹੜਾ ਹੈ ਪਰੇਸ਼ਾਨ ਨਾ ਕੀਤਾ ਜਾਵੇ ਤੇ ਇੱਕ ਲਾਈਨ ਦੇ ਵਿੱਚ ਟਰੈਕਟਰ ਚੜਾਏ ਜਾਣ ਤੇ ਪੁਲ ਦੇ ਨੀਚੇ ਦੀ ਹੋ ਕੇ ਵਾਪਸ ਲੈ ਜਾਣ। ਤੋਂ ਇਸ
ਅੱਛਾ ਜੀ, ਸਰਵਿਸ ਲਾਈਨ ਤੋਂ ਦੀ ਹੁਣ ਇੱਥੇ ਹੀ ਵਾਪਸੀ ਹੋਏਗੀ?
ਇਹ ਸਰਵਿਸ ਲਾਈਨ ਤੋਂ ਨੀਚੇ ਦੀ ਹੋ ਕੇ ਵਾਪਸ ਜਾਣਗੇ।
ਜੀ, ਤਾਂ ਸਰ, ਕਿਸਾਨਾਂ ਨੇ ਅੱਗੇ ਜਾਣ ਦੀ ਇਜਾਜ਼ਤ ਨਹੀਂ ਕੀਤੀ ਜੀ?
ਨਹੀਂ, ਉਹ ਜਿੱਦ ਕਰਦੇ ਆ, ਪਰ ਅੱਗੇ ਅਜੇ ਜਾਣ ਦੀ ਕੋਈ ਤੁਕ ਨਹੀਂ, ਨਾ ਹੀ ਜਾਣਾ ਉਹਨਾਂ ਨੇ।
ਅੱਗੇ ਵੀ ਰੋਡ ਬਲੌਕ ਕੀਤਾ ਹੋਇਆ ਜੀ?
ਬਿਲਕੁਲ, ਹਰਿਆਣਾ ਵਾਲੇ ਸਵੇਰ ਦਾ ਬੰਦ ਕੀਤਾ ਹੋਇਆ ਦੋਨੋਂ ਪਾਸਿਓਂ, ਤਾਂ ਉਧਰ ਕੋਈ ਵੀ ਸਿੰਗਲ ਸਾਈਕਲ ਵੀ ਨਹੀਂ ਜਾ ਰਿਹਾ। ਅਸੀਂ ਸਵੇਰ ਦੇ 8 ਵਜੇ ਦੇ ਡਿਊਟੀ ਨਿਭਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਪ੍ਰੋਬਲਮ ਨਾ ਆਵੇ। ਲੋਕ ਕਿਸੇ ਨੇ ਏਅਰਪੋਰਟ ਜਾਣਾ ਦਿੱਲੀ ਜਾਂ ਕਿਸੇ ਨੇ ਟ੍ਰੇਨ ਫੜਨੀ ਹੈ ਤਾਂ ਉਹ ਸਮੇਂ ਸਿਰ ਆਪਣਾ ਜਿਹੜਾ ਹੈ ਆਪਣੇ ਮੁਕਾਮ ਤੇ ਪਹੁੰਚਣ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਉਹ ਪਟਿਆਲਾ ਤੋਂ ਆਉਣ ਵਾਲੇ ਜਿਹੜੇ ਲੋਕ ਨੇ, ਉਹ ਵਾਇਆ ਚੌਰਾ ਰੋਡ ਘਨੌਰ ਰਾਹੀਂ, ਵਾਇਆ ਬਹਾਦਰਗੜ੍ਹ ਰੋਡ, ਵਾਇਆ ਜਿਹੜਾ ਹੈਗਾ ਅਗਲੀ ਜਿਹੜੀ ਰੋਡ ਹੈ ਉੱਥੋਂ ਘਨੌਰ ਦੇ ਏਰੀਏ ਵਿੱਚ ਜਾਂਦੇ ਹੋਏ ਹਰਿਆਣੇ ਦੇ ਵਿੱਚ ਜਾਣ, ਉਹ ਰਸਤੇ ਖੁੱਲੇ ਹੋਏ ਨੇ। ਤੇ ਜਿਹੜੇ ਚੰਡੀਗੜ੍ਹ ਸਾਈਡ ਜਾਣ ਵਾਲੇ ਨੇ, ਉਹ ਰਾਜਪੁਰੇ ਤੋਂ ਹੀ ਜਿਹੜਾ ਹੈਗਾ ਉਹ ਜੀਰਕਪੁਰ ਵਾਲੀ ਰੋਡ ਯੂਜ਼ ਕਰਨ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਜੀ, ਤਾਂ ਸਰ, ਹੁਣ ਕਿਸਾਨਾਂ ਦੇ ਵੱਲੋਂ ਤੁਹਾਡੇ ਨਾਲ ਗੱਲਬਾਤ ਹੋਈ ਆ, ਤੁਸੀਂ ਜਿਵੇਂ ਦੱਸ ਰਹੇ ਹੋ ਕਿ ਪੁਲ ਦੇ ਥੱਲਿਓਂ ਬਸ ਵਾਪਸੀ ਹੋਏਗੀ ਕਿਸਾਨਾਂ ਦੀ, ਅੱਗੇ ਤਾਂ ਨਹੀਂ ਜਾਣਾ?
ਜੀ, ਅੱਗੇ ਕਿਤੇ ਨਹੀਂ ਜਾਣਗੇ, ਪੁਲ ਥੱਲੇ ਵਾਪਸ ਹੋ ਰਹੇ ਨੇ।
ਜੀ, ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ, ਤਸਵੀਰਾਂ ਦਿਖਾ ਰਿਹਾ ਸ਼ੰਭੂ ਬਾਰਡਰ ਤੋਂ ਥੋੜਾ ਜਿਹਾ ਪਿੱਛੇ ਦੀਆਂ ਤਸਵੀਰਾਂ ਨੇ। ਸਰਵਿਸ ਲਾਈਨ ਤੋਂ ਜੀ ਟਰੈਕਟਰ ਅੱਗੇ ਜਾਣਗੇ, ਆ ਪੁਲ ਹੈ ਅੱਗੇ, ਪੁਲ ਤੋਂ ਦੀ ਵਾਪਸੀ ਹੋਏਗੀ ਫਿਰ ਤੋਂ। ਅੱਗੇ ਦੱਸ ਦਈਏ ਕਿ ਸ਼ੰਭੂ ਬਾਰਡਰ ਹੈ, ਟੋਲ ਪਲਾਜ਼ਾ ਇਸ ਤੋਂ ਥੋੜੀ ਦੂਰ, ਤੇ ਉਸ ਤੋਂ ਹੁਣ ਪਹਿਲਾਂ ਹੀ ਜਿਹੜੀ ਕਿਸਾਨਾਂ ਦੀ ਵਾਪਸੀ ਹੋ ਜਾਏਗੀ, ਕਿਉਂਕਿ ਕਿਸਾਨਾਂ ਦੇ ਵੱਲੋਂ ਛੋਟਾ ਜਿਹਾ ਇੱਕ ਮਾਰਚ ਕੱਢਿਆ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਅਸੀਂ ਲੋਕਾਂ ਨੂੰ ਜਗਾਉਣ ਦੇ ਲਈ ਇਹ ਮਾਰਚ ਕੱਢ ਰਹੇ ਹਾਂ। ਤਸਵੀਰਾਂ ਅਸੀਂ ਟਰੈਕਟਰਾਂ ਦੀਆਂ ਤੁਹਾਨੂੰ ਦਿਖਾਈ ਰਹੇ ਹਾਂ, ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਨਾਲ ਨਾਲ ਤੁਹਾਨੂੰ ਹਰ ਇੱਕ ਅਪਡੇਟ ਆ ਜਿਹੜੀ ਅਸੀਂ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ Daily Post Punjabi ਦੇ ਨਾਲ। ਸਹਿਯੋਗੀ ਸਾਥੀ ਰਕੇਸ਼ ਕੁਮਾਰ ਦੇ ਨਾਲ ਸੁਖ।